ਸਤਿ ਸ਼੍ਰੀ ਅਕਾਲ ਸਾਥੀਓ, ਇਹ ਸਾਡੇ ਵਾਲੀ ਉਹੀ ਗਲੀ ਹੈ ਜੋ ਕੁਝ ਸਮਾਂ ਪਹਿਲਾਂ ਕਿਸੇ ਨਰਕ ਤੋਂ ਘੱਟ ਨਹੀਂ ਸੀ। ਜਦੋਂ ਵੀ ਥੋੜ੍ਹਾ ਜਿਹਾ ਮੀਂਹ ਪੈਂਦਾ ਸੀ ਤਾਂ ਸੜਕ ਨਾਲੋਂ ਨੀਵੀਂ ਹੋਣ ਕਾਰਨ ਇਸ ਦੇ ਵਿੱਚ ਪਾਣੀ ਭਰ ਜਾਂਦਾ ਸੀ ਤੇ ਚਿੱਕੜ ਬਣ ਜਾਂਦਾ ਸੀ। ਕਾਫੀ ਦਿਨ ਇਸ ਚਿੱਕੜ ਦੇ ਵਿੱਚੋਂ ਲੰਘਣਾ ਬੇਹੱਦ ਔਖਾ ਹੋ ਜਾਂਦਾ ਸੀ ਤੇ ਅਕਸਰ ਹੀ ਮੋਟਰਸਾਈਕਲਾਂ ਵਾਲੇ ਤਿਲਕ ਤਿਲਕ ਇਸ ਦੇ ਵਿੱਚ ਡਿੱਗਦੇ ਸਨ। ਪਰੰਤੂ ਹੁਣ ਇਹ ਗਲੀ ਬਣ ਕੇ ਲਗਭਗ ਤਿਆਰ ਹੈ। ਇਸ ਦਾ ਥੋੜ੍ਹਾ ਕੰਮ ਹੀ ਬਾਕੀ ਹੈ। ਇੰਟਰਲੌਕ ਟਾਇਲ ਤੇ ਨਾਲੀਆਂ ਦੇ ਵਿਚਕਾਰ ਜੋ ਥਾਂ ਹੈ, ਉਸ ਦੇ ਵਿੱਚ ਜੋ ਬਜਰੀ ਤੇ ਸੀਮਿੰਟ ਭਰਨਾ ਬਾਕੀ ਹੈ ਤੇ ਇਸ ਤੋਂ ਇਲਾਵਾ ਜੋ ਨਾਲੀਆਂ, ਉਹਨਾਂ ਦੇ ਉੱਪਰ ਲਗਾਈ ਗਈ ਇੱਟ ਦਾ ਪਲਸਤਰ ਬਾਕੀ ਹੈ। ਦੋ ਕੁ ਦਿਨਾਂ ਦੇ ਵਿੱਚ ਇਹ ਕੰਮ ਵੀ ਮੁਕੰਮਲ ਹੋ ਜਾਵੇਗਾ। ਸੋ ਇੰਨੀ ਸੁੰਦਰ ਗਲੀ ਬਣਨ ਦੇ ਕਾਰਨ ਤੇ ਨਾਲ ਦੀ ਨਾਲ ਜੋ ਇਸ ਗਲੀ ਦੇ ਪਹਿਲਾਂ ਹਾਲਾਤਾਂ ਦੇ ਕਾਰਨ ਮੁਸੀਬਤਾਂ ਸਨ, ਉਹਨਾਂ ਦੇ ਦੂਰ ਹੋਣ ਕਾਰਨ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਨਾਲ ਦੀ ਨਾਲ ਇਸ ਗਲੀ ਨੂੰ ਬਣਾਉਣ ਦੇ ਲਈ ਜੋ ਮਟੀਰੀਅਲ ਵਰਤਿਆ ਗਿਆ ਹੈ, ਖਾਸ ਕਰਕੇ ਇੰਟਰਲੌਕ ਟਾਇਲ, ਉਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਹੈ। ਇਸ ਗਲੀ ਦੇ ਬਣਨ ਤੋਂ ਪਹਿਲਾਂ ਜਿੱਥੇ ਖਦਸ਼ਾ ਸੀ ਕਿ ਇਸ ਗਲੀ ਦੇ ਵਿੱਚ ਵੀ ਸ਼ਾਇਦ ਹੋਰਨਾਂ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਜਿਸ ਤਰ੍ਹਾਂ ਇੰਟਰਲੌਕ ਟਾਇਲ ਲਗਾਈ ਜਾਂਦੀ ਹੈ, ਜੋ ਬੇਹੱਦ ਕਮਜ਼ੋਰ ਮਾੜੀ ਹੁੰਦੀ ਹੈ, ਜੋ ਮਾੜੇ ਜਿਹੇ ਨਾਲ ਹੀ ਟੁੱਟ ਜਾਂਦੀ ਹੈ, ਸ਼ਾਇਦ ਇਸ ਗਲੀ ਦੇ ਵਿੱਚ ਵੀ ਅਜਿਹੀ ਹੀ ਇੰਟਰਲੌਕ ਟਾਇਲ ਲਗਾਈ ਜਾਵੇ। ਪਰੰਤੂ ਇਹ ਇੰਟਰਲੌਕ ਟਾਇਲ ਇੰਨੀ ਕੁ ਮਜ਼ਬੂਤ ਹੈ ਕਿ ਜਿਸ ਇਸ ਨੂੰ ਲਾਹੁਣ ਆਉਣ ਦੇ ਸਮੇਂ ਟਰੈਲੀ ਵਾਲੇ ਜੋ ਲਿਫਟ ਚੱਕ ਕੇ ਹੀ ਇਸ ਟਾਇਲ ਨੂੰ ਗਲੀ ਦੇ ਵਿੱਚ ਸਿੱਟ ਕੇ ਜਾਂਦੇ ਸਨ ਤੇ ਅਜਿਹਾ ਹੋਣ ਦੇ ਬਾਵਜੂਦ ਕੋਈ ਵੀ ਟਾਇਲ ਟੁੱਟਦੀ ਨਹੀਂ ਸੀ। ਟਾਇਲ ਦਾ ਨਾ ਟੁੱਟਣਾ ਦਰਸਾਉਂਦਾ ਹੈ ਕਿ ਇਸ ਨੂੰ ਬਣਾਉਣ ਦੇ ਲਈ ਚੰਗਾ ਮਟੀਰੀਅਲ ਵਰਤਿਆ ਗਿਆ ਹੈ। ਤੇ ਨਾਲ ਦੀ ਨਾਲ ਇਹ ਮੇਰੇ ਪਿੰਡ ਦੀ ਨਰੋਲ ਇੰਟਰਲੌਕ ਟਾਇਲਾਂ ਦੀ ਐਡੀ ਲੰਬੀ ਤੇ ਚੌੜੀ ਪਹਿਲੀ ਗਲੀ ਹੈ। ਸੋ ਸਾਡੇ ਲਈ ਇਹ ਵੀ ਖੁਸ਼ੀ ਦਾ ਇੱਕ ਸਬੱਬ ਹੈ, ਕਾਰਨ ਹੈ। ਜੋ ਇਸ ਗਲੀ ਦੇ ਵਿੱਚ ਵਸਦੇ ਲੋਕ ਸਨ ਤਾਂ ਉਹਨਾਂ ਦੇ ਲਈ ਵਧੀਆ ਸੁਵਿਧਾ ਹੈ, ਉਹਨਾਂ ਨੂੰ ਜੋ ਸਮੱਸਿਆਵਾਂ ਆਉਂਦੀਆਂ ਸਨ ਉਹ ਦੂਰ ਹੋ ਗਈਆਂ ਹਨ। ਤੇ ਨਾਲ ਦੀ ਨਾਲ ਇਸ ਗਲੀ ਨੂੰ ਬਣਾਉਣ ਦੇ ਲਈ ਜੋ ਮਨਰੇਗਾ ਵਰਕਰਾਂ ਨੇ ਕੰਮ ਕੀਤਾ ਤਾਂ ਉਹਨਾਂ ਨੇ ਉਸ ਮਿੱਥ ਨੂੰ ਵੀ ਤੋੜ ਦਿੱਤਾ।
ਜੋ ਪਹਿਲਾਂ ਸੀ ਕਿ ਮਨਰੇਗਾ ਵਾਲੇ ਵਿਹਲੇ ਬੈਠ ਕੇ ਜੋ ਦਿਹਾੜੀ ਆਪਦੀ ਪਾ ਕੇ ਜਾਂਦੇ ਹਨ, ਇਸ ਗਲੀ ਦੇ ਵਿੱਚ ਕੰਮ ਕਰਨ ਵਾਲੇ ਮਨਰੇਗਾ ਵਰਕਰਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਇੰਨੀ ਜ਼ਿਆਦਾ ਸਮਾਂ ਲਗਾਇਆ ਅਤੇ ਨਾਲ ਦੀ ਨਾਲ ਭਾਰ ਆਪਣੀਆਂ ਜੋ ਬੱਠਲਾਂ ਦੇ ਵਿੱਚ ਪਾ ਕੇ ਜੋ ਬੱਜਰ ਵਗੈਰਾ, ਉਹ ਨਾਲ ਦੀ ਨਾਲ ਇੱਟਾਂ ਜਿਸ ਤਰ੍ਹਾਂ ਢੋਈਆਂ ਉਹਨਾਂ ਨੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਇੰਟਰਲੋਕ ਟਾਇਲ, ਉਹ ਉਸ ਮਿੱਥ ਨੂੰ ਅਤੇ ਜੋ ਅੱਖੀਂ ਦੇਖਿਆ ਸੀ ਕਿ ਲੋਕ ਵਿਹਲੇ ਬੈਠ ਕੇ ਜਾਂਦੇ ਨੇ, ਉਸ ਨੂੰ ਵੀ ਤੋੜਿਆ। ਸੋ ਉਹ ਵੀ ਨਾਲ ਦੀ ਨਾਲ ਮਨਰੇਗਾ ਦੇ ਜੋ ਸਭ ਕੰਮ ਸੱਭਿਆਚਾਰ ਵਾਲੇ ਵਰਕਰਾਂ ਨੇ ਇਸ ਦੇ ਵਿੱਚ ਗਲੀ ਦੇ ਵਿੱਚ ਕੰਮ ਕੀਤਾ, ਤਾਂ ਉਹ ਵੀ ਜਿਹੜੇ ਵਧਾਈ ਦੇ ਪਾਤਰ ਹਨ। ਜਿਨ੍ਹਾਂ ਸੱਜਣਾਂ ਨੇ ਇਸ ਗਲੀ ਨੂੰ ਬਣਵਾਉਣ ਬਣਾਉਣ ਦੇ ਵਿੱਚ ਸਹਿਯੋਗ ਦਿੱਤਾ, ਆਪਣੀ ਮਹੱਤਵਪੂਰਨ ਭੂਮਿਕਾ ਨਿਭਾਈ, ਉਹਨਾਂ ਸਾਰੇ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਨਾਲ ਦੀ ਨਾਲ ਉਹ ਗੱਲ ਵੱਖਰੀ ਕਿ ਜਦੋਂ ਇਸ ਗਲੀ ਨੂੰ ਬਣਾਉਣ ਦਾ ਕੰਮ ਕੁਝ ਵਧੇਰੇ ਸਮਾਂ ਹੀ ਲਮਕਿਆ, ਅਜਿਹਾ ਹੋਣ ਦੇ ਕਾਰਨ ਜੋ ਹਾਲਾਤ ਪੈਦਾ ਹੋਏ ਉਹ ਪੈਦਾ ਨਹੀਂ ਸਨ ਹੋਣੇ ਚਾਹੀਦੇ, ਪਰੰਤੂ ਨਾਲ ਦੀ ਨਾਲ ਕਈ ਵਾਰ ਅਜਿਹਾ ਹੋਣਾ ਵੀ ਜੋ ਕਿਸੇ ਕੰਮ ਨੂੰ ਕਰਨ ਦੇ ਲਈ ਅਤੇ ਨਾਲ ਦੀ ਨਾਲ ਵਧੀਆ ਤਰੀਕੇ ਨਾਲ ਕਰਨ ਦੇ ਲਈ ਪ੍ਰੇਰਨਾ ਸਰੋਤ ਦਾ ਕੰਮ ਕਰਦਾ ਹੈ। ਸ਼ਾਇਦ ਇਸ ਗਲੀ ਦੇ ਕੰਮ ਦੇ ਵਿੱਚ ਵੀ ਵੀ ਅਜਿਹਾ ਹੀ ਹੋਇਆ ਹੋਵੇਗਾ। ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਗਲੀ ਦਾ ਜੋ ਨਰਕ ਚੱਕਿਆ ਗਿਆ ਹੈ ਅਤੇ ਨਾਲ ਦੀ ਨਾਲ ਸਾਡੀ ਗਲੀ ਇੰਨੀ ਸੁੰਦਰ, ਵਧੀਆ, ਮਜ਼ਬੂਤ ਅਤੇ ਟਿਕਾਊ ਬਣੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।